Raja Warring ਦੀਆਂ ਮੁਸ਼ਕਲਾਂ ਤੇ ਘਟੀਆਂ ਨਹੀਂ ਹੈਗੀਆਂ, ਪਰ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਸਿੰਘ Bajwa, ਉਹਨਾਂ ਦੀ ਮੁਸ਼ਕਲਾਂ ਵੱਧ ਗਈਆਂ ਹੈਗੀਆਂ ਨੇ। ਹੁਣ ਪ੍ਰਤਾਪ ਸਿੰਘ Bajwa ਨੇ ਇੱਦਾਂ ਦਾ ਕੀ ਕਰ ਦਿੱਤਾ, ਉਹਨਾਂ ਨੂੰ ਨੋਟਿਸ ਹੋ ਗਿਆ, ਤੇ ਨੋਟਿਸ ਕੀਤਾ ਕਿਹਨੇ?
ਦੇਖੋ, ਸਭ ਤੋਂ ਵੱਡੀ ਗੱਲ ਮੈਨੂੰ ਇਹ ਲੱਗਦਾ ਕਿ Congress ਪਾਰਟੀ ਦੇ ਦੋ ਚਿਹਰੇ ਨੇ ਇਸ ਟਾਈਮ, ਇੱਕ Congress ਪਾਰਟੀ ਦਾ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਤੇ ਇੱਕ ਵਿਰੋਧੀ ਧਿਰ ਦਾ ਨੇਤਾ ਪ੍ਰਤਾਪ ਸਿੰਘ Bajwa. ਤੇ ਪ੍ਰਤਾਪ ਸਿੰਘ Bajwa ਇਸ ਟਾਈਮ Congress ਪਾਰਟੀ ਦੇ ਸਭ ਤੋਂ ਸੀਨੀਅਰ ਮੋਸਟ ਜਿਹੜੇ ਨੇ ਉਹ ਲੀਡਰ ਨੇ, ਜਿਹੜੇ ਇਸ ਟਾਈਮ ਪਾਰਟੀ ਦੇ ਵਿੱਚ ਜਾਂ ਉਹ ਖੁਦ ਦਾਅਵਾ ਕਰਦੇ ਕਿ ਜੇ ਅਗਰ ਨੈਕਸਟ ਜੇ ਸਰਕਾਰ ਬਣਦੀ ਤੇ ਸੀਐਮ ਬਣਨ ਦਾ ਰਾਈਟ ਪਹਿਲਾਂ ਉਹਦਾ, ਕਿਉਂਕਿ ਸੀਨੀਅਰ ਮੋਸਟ ਨੇ। ਦੂਜੇ ਪਾਸੇ Congress ਪਾਰਟੀ ਦਾ, ਲੇਕਿਨ ਦੋਨੇ ਇਸ ਟਾਈਮ ਹਿੱਟ ਲਿਸਟ ਤੇ ਨੇ। ਹਾਲਾਂਕਿ ਡਾਇਰੈਕਟ ਤੌਰ ਤੇ ਪ੍ਰਤਾਪ ਸਿੰਘ Bajwa ਨੇ ਕੋਈ ਗਲਤੀ ਨਹੀਂ ਕੀਤੀ ਜੋ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਕੀਤੀ, ਕਿ ਇੱਕ ਏਡੇ ਵੱਡੇ ਲੀਡਰ ਜਿਹੜਾ 8 ਵਾਰ ਦਾ ਐਮਪੀ, PhD ਹੋਵੇ, ਦੇਸ਼ ਦਾ ਗ੍ਰਹਿ ਮੰਤਰੀ ਹੋਵੇ, ਤੁਸੀਂ ਉਹਦੇ ਬਾਰੇ ਬੇਹੁਦਾ ਮਾੜੀ ਟਿੱਪਣੀ ਕੀਤੀ ਹੈਗੀ ਆ। ਉਹ ਲੋਕੀ ਸਵਾਲ ਕਰਦੇ ਨੇ ਕਿ ਤੁਸੀਂ ਹੁਣ ਮਲਕ ਅਰਜੇ ਖੜ ਗਏ, ਉਹ ਕਿਹੜਾ ਗੋਰਾ ਵਾ, ਉਹ ਕਿਹੜਾ ਰਾਹੁਲ ਗਾਂਧੀ ਵਾਂਗੂ ਚਿੱਟਾ ਵਾ, ਉਹਨੂੰ ਕਹਿ ਕੇ ਦੇਖੋ, ਫਿਰ ਪਤਾ ਲੱਗੇ ਕਿ ਹਾਂ ਤੇਰੀਆਂ ਲੱਤਾਂ ਦੇ ਵਿੱਚ ਜਾਨ ਆ ਗਈ ਹੈ। ਲੋਕ ਮਹਿਸੂਸ ਕਰੋ, ਸਮੁੱਚਾ ਪੰਜਾਬ ਦਾ ਐਸਸੀ ਭਾਈਚਾਰਾ ਰਾਜਾ ਅਮਰਿੰਦਰ ਸਿੰਘ ਵੜਿੰਗ ਦੇ ਪੁਤਲੇ ਫੂਕ ਰਿਹਾ ਹੈਗਾ। ਉਹ ਕਹਿੰਦੇ ਕੋਈ ਨਹੀਂ, ਸਾਡੇ ਪਿੰਡ ਵਾਲੋ ਇਹਦਾ ਜਲੂਸ ਕੱਢਾਂਗੇ Congress ਪਾਰਟੀ ਦਾ। ਮਤਲਬ Congress ਪਾਰਟੀ ਨੇ ਬਣੀ ਬਣਾਈ ਜਿਹੜੀ ਨਾ ਆਪਣੀ ਜਿਹੜੀ ਛਵੀ ਆ ਉਹ ਖਰਾਬ ਕਰ ਲਈ, ਉਹ ਰਾਜਾ ਅਮਰਿੰਦਰ ਸਿੰਘ ਵੜਿੰਗ ਕਰਕੇ ਕਰ ਲਈ ਹੈਗੀ ਆ। ਹਾਲਾਂਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਮਾਫੀ ਮੰਗ ਲਈ, ਲੋਕੀ ਮਾਫ ਕਰਨ ਨੂੰ ਤਿਆਰ ਨਹੀਂ ਆ। ਸਿਆਸਤ ਵੀ ਹੋ ਰਹੀ ਹੈ, ਲੇਕਿਨ ਸਿਆਸਤ ਕਿਉਂ ਹੋ ਰਹੀ ਆ? ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਮੌਕਾ ਦਿੱਤਾ ਹੈਗਾ। ਹੁਣ ਉਹਨਾਂ ਦੇ ਜਿਹੜਾ ਵਾ ਕੇਸ ਹਲੇ ਚੱਲ ਰਿਹਾ, ਸੀਰੀਅਸ ਕੇਸ ਹੈ, ਰਜਿਸਟਰਡ ਹੋ ਚੁੱਕਾ ਹੈਗਾ। ਹੁਣ ਜਿਹੜਾ ਪ੍ਰਤਾਪ ਸਿੰਘ ਬਾਜਵੇ ਵਾਲਾ ਮਸਲਾ ਹੈਗਾ, Congress ਪਾਰਟੀ ਨੇ ਕੀ ਕੀਤਾ ਹੈਗਾ ਕਿ ਇੱਦਾਂ ਕਰਦੇ ਆ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਤੇ ਗਲਤੀ ਕੀਤੀ ਆ, ਬੂਟਾ ਸਿੰਘ ਹੋਣਾਂ ਨੂੰ ਬਹੁਤ ਮਾੜੀ ਟਿੱਪਣੀ ਉਹਨਾਂ ਨੂੰ ਸਮਰਪਿਤ ਕੀਤੀ, ਤੇ ਨਾਲ ਗਿਆਨੀ ਜੈਲ ਸਿੰਘ ਜਿਹੜੇ ਦੇਸ਼ ਦੇ ਰਹਿ ਚੁੱਕੇ ਰਾਸ਼ਟਰਪਤੀ, ਉਹਨੂੰ ਲੈ ਕੇ ਵੀ ਜਿਹੜੇ ਨੇ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ, ਕਿਉਂਕਿ ਉਹਨਾਂ ਦਾ ਕੁਲਤਾਰ ਸਿੰਘ ਸੰਧਵਾਂ ਗਿਆਨੀ ਜੈਲ ਸਿੰਘ ਉਹਨਾਂ ਦੇ ਸ਼ਰੀਕੇ ਚੋਂ ਪੋਤਾ ਲੱਗਦੇ ਹੈਗੇ ਨੇ। ਮਤਲਬ ਜੋ ਗਿਆਨੀ ਜੈਲ ਸਿੰਘ ਦੇ ਭਰਾ ਸਨ ਵੱਡੇ, ਉਹਨਾਂ ਦਾ ਪੋਤਾ ਵਾ ਕੁਲਤਾਰ ਸਿੰਘ ਸੰਧਵਾਂ। ਤੇ ਇਹਨਾਂ ਬਾਰੇ ਵੀ ਜਿਹੜਾ ਵਾ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਜਿੱਥੇ ਬੂਟਾ ਸਿੰਘ ਬਾਰੇ ਗਲਤ ਬੋਲਿਆ, ਉੱਥੇ ਗਿਆਨੀ ਜੈਲ ਸਿੰਘ ਬਾਰੇ ਬੋਲਿਆ। ਕਹਿੰਦੇ ਇੱਕ ਪਾਠੀ ਰਾਗੀ, ਮਤਲਬ ਤੁਸੀਂ ਇੱਦਾਂ ਦੇ ਸ਼ਬਦ ਬੋਲਦੇ ਹੋ ਨਾ, ਇੱਕ ਤਰੀਕਾ ਹੁੰਦਾ ਬੋਲਣ ਦਾ। ਇਸ ਕਰਕੇ ਨਾ ਲੀਡਰ ਦੀ ਮੈਚੁਰਿਟੀ ਤੇ ਜਿਹੜਾ ਵਾ ਜਾਂ ਸਮੇਂ ਦੇ ਨਾਲ ਬੰਦਾ ਸਿੱਖਦਾ ਹੈਗਾ। ਯਾਰ ਰਾਗੀ ਮਾੜੀ ਗੱਲ ਆ, ਪਾਠੀ ਮਾੜੀ ਗੱਲ ਆ, ਔਰ ਰਾਗੀ ਨੂੰ ਪਾਠੀ ਨੂੰ ਗੁਰੂ ਦਾ ਵਜ਼ੀਰ ਕਹਿੰਦੇ ਹੈਗੇ ਨੇ, ਤੇ ਤੁਸੀਂ ਉਹਨਾਂ ਦੀ ਤੋਹੀਨ ਕਰ ਰਹੇ ਹੋ। ਉਹਨੂੰ ਲੈ ਕੇ ਵੀ ਕਿ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈਗੀ ਹੈ। ਇੱਕ ਤੇ ਰਹਿੰਦੀ ਖੁੰਦੀ ਪੰਜਾਬ ਦੇ ਵਿੱਚ ਐਸਸੀ ਭਾਈਚਾਰੇ ਦੀ ਵੋਟ ਜਾਂ ਬੀਸੀ ਭਾਈਚਾਰੇ ਦੀ ਵੋਟ, ਕਿਉਂਕਿ ਬੂਟਾ ਸਿੰਘ ਸਾਹਿਬ ਮਜ਼੍ਹਬੀ ਸਿੱਖ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਨੇ ਤੇ ਗਿਆਨੀ ਜੈਲ ਸਿੰਘ ਰਾਮਗੜ੍ਹੀਆ ਭਾਈਚਾਰੇ ਨਾਲ ਸੰਬੰਧ ਰੱਖਦੇ, ਤੁਸੀਂ ਦੋਨੇ ਨਾਰਾਜ਼ ਕਰ ਲਏ ਹੈਗੇ ਨੇ।
ਤੇ ਹੁਣ ਹੀ ਚੁੱਪ ਕਰਕੇ ਬੈਠ ਜਾਓ। ਹੁਣ ਦੂਜੀ ਗੱਲ ਹੈ ਕਿ ਇਹਨਾਂ ਨੇ ਕਾਂਗਰਸੀਆਂ ਨੇ, ਤਰਨਤਾਰਨ ਵਾਲੇ ਨੇ ਜਾਂ ਜਿਹੜੇ ਉੱਥੇ ਲੀਡਰ ਨੇ, ਉਹਨਾਂ ਨੇ ਕੀ ਕਿਹਾ ਵੀ ਚਲੋ ਆਪਾਂ ਇੱਦਾਂ ਕਰਦੇ ਹਾਂ ਜੀ, ਭਾਈ ਜੈਤਾ ਸਿੰਘ ਦੀ ਫੋਟੋ ਲਾ ਦਿੰਦੇ ਕਿ ਅਸੀਂ ਲੋਕੀ ਖੁਸ਼ ਕਰਨੇ। ਕਿ ਨਹੀਂ ਜੀ, ਭਾਈ ਜੈਤਾ ਦੇ ਵਾਸਤੇ Congress ਪਾਰਟੀ ਬੜੀ ਇੱਜ਼ਤ ਕਰਦੀ ਹੈਗੀ ਆ, ਜਿਨ੍ਹਾਂ ਨੂੰ ਖਿਤਾਬ ਮਿਲਿਆ ਸੀ, ਦਸਵੇਂ ਪਾਤਸ਼ਾਹ ਨੇ ਕਿਹਾ ਸੀ ਰੰਗਰੇਟੇ ਗੁਰੂ ਕੇ ਬੇਟੇ, ਚਾਂਦਨੀ ਚੌਂਕ ਜਿਨ੍ਹਾਂ ਦਾ ਅੱਜ ਕੱਲ੍ਹ BJP ਕਹਿੰਦੀ ਹੈ ਕਿ ਅਸੀਂ ਉਸ ਚੌਂਕ ਦਾ ਨਾਮ ਚੇਂਜ ਕਰ ਦੇਣਾ, ਸ਼ੀਸ਼ਗੰਜ ਰੱਖਣਾ ਹੈਗਾ। ਉੱਥੋਂ ਨੌਵੇਂ ਪਾਤਸ਼ਾਹ ਦਾ ਸ਼ੀਸ਼ ਲੈ ਕੇ ਆਏ ਸੀ। ਇਸ ਕਰਕੇ ਦਸਮ ਪਾਤਸ਼ਾਹ ਨੇ ਜੱਫੀ ਪਾ ਕੇ ਖਿਤਾਬ ਦਿੱਤਾ ਸੀ ਰੰਗਰੇਟੇ ਗੁਰੂ ਕੇ ਬੇਟੇ। ਇਹਨਾਂ ਨੇ ਭਾਈ ਜੈਤਾ ਦੀ ਫੋਟੋ ਲਾ ਦਿੱਤੀ। ਹੁਣ ਉੱਥੇ ਰੌਲਾ ਕੀ ਕਿ ਉੱਥੇ ਉਸ ਰੈਲੀ ਨੂੰ ਸੰਬੋਧਨ ਕੀਤਾ ਪ੍ਰਤਾਪ ਸਿੰਘ Bajwa ਸਾਹਿਬ ਨੇ, ਉੱਥੇ ਸਾਰੇ ਲੀਡਰਾਂ ਦੀਆਂ ਫੋਟੋਆਂ ਉੱਪਰ ਲੱਗ ਗਈਆਂ ਤੇ ਭਾਈ ਜੈਤਾ ਦੀ ਫੋਟੋ ਜਿਹੜੀ ਆ ਥੱਲੇ ਲਾ ਦਿੱਤੀ ਗਈ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਵੀ ਵਿਰੋਧ ਕੀਤਾ ਕਿ ਤੁਸੀਂ ਆਪਣੇ ਸਿਆਸੀ ਮਕਸਦ ਵਾਸਤੇ ਜਿਹੜੇ ਗੁਰੂ ਸਾਹਿਬਾਨ ਜਾਂ ਮਹਾਂਪੁਰਖ ਨੇ ਜਾਂ ਸਾਡੇ ਜਿਹੜੇ ਸ਼ਹੀਦ ਨੇ, ਤੁਸੀਂ ਉਹਨਾਂ ਦਾ ਕਿਉਂ ਇਸਤੇਮਾਲ ਕਰ ਰਹੇ ਹੋ, ਉਹਨਾਂ ਦਾ ਕਿਉਂ ਲਾਹਾ ਲੈ ਰਹੇ ਹੋ? ਇਹ ਤਾਂ ਕਲੀਅਰ ਕੱਟ ਵਾਇਲੇਸ਼ਨ ਆ। ਜਦੋਂ ਚੋਣ ਜਾਬਤਾ ਲੱਗਦਾ ਨਾ, ਜਿਹੜੀਆਂ ਰੈਲੀਆਂ ਵਾ ਉਹ ਤੇ ਨਾ ਸਕੂਲਾਂ 'ਚ ਹੋ ਸਕਦੀਆਂ ਨੇ ਤੇ ਨਾ ਹੀ ਧਾਰਮਿਕ ਸਥਾਨਾਂ 'ਤੇ ਹੋ ਸਕਦੇ, ਨਾ ਗੁਰਦੁਆਰੇ, ਨਾ ਮੰਦਰ, ਨਾ ਮਸਜਿਦ, ਨਾ ਗਿਰਜਾ ਘਰ ਹੋ ਸਕਦੇ ਆ, ਤੇ ਨਾ ਹੀ ਤੁਸੀਂ ਇੱਦਾਂ ਦੀਆਂ ਫੋਟੋਆਂ ਲਾ ਸਕਦੇ ਹੋ। ਅੱਛਾ, ਜੇ ਫੋਟੋ ਲਾਉਣੀ ਹੈ ਤੁਸੀਂ ਉੱਪਰ ਲਾ ਲਓ, ਤੁਸੀਂ ਥੱਲੇ ਲਾ ਲਈ, ਇੱਕ ਤੋਂ ਵਾਇਲੇਸ਼ਨ ਆ। ਹੁਣ ਐਸਸੀ ਭਾਈਚਾਰੇ ਦਾ ਜਿਹੜਾ ਕਮਿਸ਼ਨ ਆ ਜਸਬੀਰ ਸਿੰਘ ਗੜ੍ਹੀ, ਅੱਜ ਕੱਲ੍ਹ ਉਹ ਉਹਨਾਂ ਨੇ ਵੀ ਸਪੀਡ ਚੱਕੀ ਹੋਈ ਹੈ। ਹਾਲਾਂਕਿ ਕਿਸੇ ਵੇਲੇ ਉਹ ਵੀ ਕਾਨੂੰਨ ਤੋੜ ਜਾਂਦੇ ਨੇ, ਜਿਵੇਂ ਬੀਤੇ ਦਿਨ ਕਹਿੰਦੇ ਕਿ ਵਕਾਲਤਨਾਮਾ ਲੈ ਕੇ ਆਓ, ਲੇਕਿਨ SC Commission ਦੇ ਵਿੱਚ ਵਕਾਲਤਨਾਮਾ ਦੀ ਕੋਈ ਜ਼ਰੂਰਤ ਨਹੀਂ ਹੈਗੀ, ਕੋਈ ਜ਼ਰੂਰਤ ਨਹੀਂ ਦੀ ਵਕਾਲਤਨਾਮੇ ਦੀ। ਉਹ ਅਦਾਲਤਾਂ ਦੇ ਵਿੱਚ ਵਕਾਲਤਨਾਮੇ ਪੇਸ਼ ਕੀਤੇ ਜਾਂਦੇ, ਕਮਿਸ਼ਨ ਦੇ ਅੱਗੇ ਨਹੀਂ ਵਕਾਲਤਨਾਮੇ ਪੇਸ਼ ਕੀਤੇ ਜਾਂਦੇ। ਚਲੋ ਉਹ ਕਮਿਸ਼ਨ ਦੇ ਚੇਅਰਮੈਨ ਨੇ, ਉਹਨਾਂ ਨੂੰ ਪਾਵਰ ਜ਼ਿਆਦਾ ਪਤਾ ਹੋਊਗਾ ਅਧਿਕਾਰ ਦਾ। ਹੁਣ ਉਹਨਾਂ ਨੇ ਅੱਜ ਦੁਬਾਰਾ ਨੋਟਿਸ ਕੱਢ ਦਿੱਤਾ ਹੈਗਾ ਕਿ ਜਿਹੜੀ ਰੈਲੀ ਦੇ ਵਿੱਚ ਉਹਨਾਂ ਕਿਹਾ ਕਿ ਫੋਟੋ ਲੱਗੀ, ਮਿਸਯੂਜ਼ ਕੀਤਾ, ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਕੀਤੀ, ਉਸ ਰੈਲੀ ਨੂੰ ਪ੍ਰਤਾਪ ਸਿੰਘ Bajwa ਉਹਨਾਂ ਨੇ ਸੰਬੋਧਨ ਕੀਤਾ। ਉਹਨਾਂ ਕਿਹਾ ਕਿ ਪ੍ਰਤਾਪ ਸਿੰਘ Bajwa ਜਿਹੜੇ ਨੇ ਉਹ ਆਪਣੇ ਆ ਕੇ ਜਿਹੜੇ ਇੱਥੇ ਨੇ ਪੱਖ ਰੱਖਣ, ਤੇ ਨਾਲ ਹੀ ਉਹਨਾਂ ਨੇ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਜਿਹੜੇ ਨੇ ਉਹਨਾਂ ਕੋਲ 17 ਤਰੀਕ ਨੂੰ ਜਵਾਬ ਮੰਗ ਲਿਆ ਕਿ ਤੁਸੀਂ ਇਹ ਜਿਹੜੀ ਵਾਇਲੇਸ਼ਨ ਹੋਈ ਆ ਉਹਦੀ ਕਿਹੜੀ ਜਿਹੜੀ ਆ ਕਾਰਵਾਈ ਕਿਉਂ ਨਹੀਂ ਕੀਤੀ, ਕਿਉਂਕਿ ਇਸ ਕਮਿਸ਼ਨ ਦੀ ਵੀ ਭਾਰਤੀ ਚੋਣ ਕਮਿਸ਼ਨ ਨੇ ਝਾੜ ਝੰਬ ਕੀਤੀ ਹੈਗੀ ਹੈ ਕਿ ਤੁਸੀਂ ਸਾਡੇ ਕੰਮਾਂ ਦੇ ਵਿੱਚ ਦਖਲ ਨਾ ਦਿਓ, ਤੁਹਾਡਾ ਰਾਈਟ ਨਹੀਂ ਹੈਗਾ। ਜਦੋਂ ਅਕਾਲੀ BJP ਦੀ ਸਰਕਾਰ ਸੀ ਤੇ ਇੱਕ SC Commission ਦਾ ਮੈਂਬਰ ਸੀ, ਉਹਨੇ ਸੁਖਬੀਰ ਸਿੰਘ ਬਾਦਲ ਦੇ ਨਾਲ ਇੱਕ ਰੈਲੀ ਦੇ ਵਿੱਚ ਬਰਾਬਰ ਦਾ ਐਡਰੈਸ ਕੀਤਾ, ਇੱਕ ਖੜਾ ਸੀ ਉਸ ਰੈਲੀ ਦੇ ਵਿੱਚ, ਪੋਲੀਟੀਕਲ ਸਟੇਟਮੈਂਟਾਂ ਦਿੰਦਾ ਸੀ, ਪੋਲੀਟੀਕਲ ਕੰਮਾਂ 'ਚ ਦਖਲ ਦਿੰਦਾ ਇਹ ਸ਼ਿਕਾਇਤ ਹੋਈ ਤੇ ਭਾਰਤੀ ਚੋਣ ਕਮਿਸ਼ਨ ਨੇ ਤੁਰੰਤ ਉਹਨੂੰ ਹਟਾ ਦਿੱਤਾ ਸੀ। ਅਗਰ SC Commission ਇਹੋ ਜਿਹੀਆਂ ਗਲਤੀਆਂ ਚੋਣ ਜਾਬਤੇ ਦੌਰਾਨ ਕਰਦਾ ਹੈਗਾ ਤੇ SC Commission ਨੂੰ ਹਟਾਉਣ ਦੀਆਂ ਪਾਵਰਾਂ ਭਾਰਤੀ ਚੋਣ ਕਮਿਸ਼ਨ ਕੋਲ ਹੈ।
ਪੱਕੀ ਗੱਲ ਹੈ।
100% ਹੈ। ਮੈਂ ਉਹੀ ਤਾਂ ਐਗਜ਼ਾਮਪਲ ਦਿੱਤੀ ਹੈ ਕਿ ਭਾਰਤੀ ਚੋਣ ਕਮਿਸ਼ਨ ਨੇ ਇੱਕ ਮੈਂਬਰ ਹਟਾਇਆ ਹੀ ਅਕਾਲੀਆਂ ਵੇਲੇ, ਤੇ ਜਿਵੇਂ ਇਹ ਵਾਲੇ ਮੌਜੂਦਾ ਚੇਅਰਮੈਨ ਜਸਬੀਰ ਸਿੰਘ ਗੜ੍ਹੀ ਭਾਰਤੀ ਚੋਣ ਕਮਿਸ਼ਨ ਦੇ ਕੰਮਾਂ 'ਚ ਦਖਲ ਦੇ ਰਹੇ ਨੇ, ਉਹ ਇਹਨਾਂ ਨੂੰ ਵੀ ਹਟਾ ਸਕਦੇ ਹੈਗੇ ਨੇ। ਹੁਣ ਇਸੇ ਕਰਕੇ ਇਹਨਾਂ ਨੂੰ ਥੋੜ੍ਹੀ ਬਹੁਤੀ ਸਮਝ ਲੱਗ ਗਈ ਆ। ਇਸੇ ਕਰਕੇ ਇਹਨਾਂ ਨੇ ਪਹਿਲਾਂ ਤਾਂ ਡੀਸੀ ਕੋਲ ਸਿੱਧੀ ਰਿਪੋਰਟ ਮੰਗ ਲਈ, ਇਹ ਰਿਪੋਰਟ ਨਹੀਂ ਮੰਗਦੇ। ਹੁਣ ਇਹਨਾਂ ਨੂੰ ਪਤਾ ਹੈ ਕਿ ਚੋਣ ਜਾਬਤਾ ਹੈਗਾ ਵਾ 14 ਦੀ ਤਰੀਕ ਤੱਕ, 11 ਨੂੰ ਵੋਟਾਂ ਵਾ, 14 ਨੂੰ ਰਿਜ਼ਲਟ ਆ। ਇਸ ਕਰਕੇ ਇਹਨਾਂ ਨੇ ਤਰਨਤਾਰਨ ਦੇ ਡੀਸੀ ਕੋਲੋਂ 17 ਤਰੀਕ ਨੂੰ ਰਿਪੋਰਟ ਮੰਗ ਲਈ। ਉਹਦੇ 'ਚ ਨਾਲ ਹੀ ਇਹਨਾਂ ਨੇ ਕਹਿ ਦਿੱਤਾ ਹੈਗਾ ਕਿ ਜਿਹੜੇ ਪ੍ਰਤਾਪ ਸਿੰਘ Bajwa ਵਿਰੋਧੀ ਧਿਰ ਦੇ ਨੇਤਾ ਨੇ, ਉਹ ਵੀ ਜਵਾਬ ਦੇਣ। ਉਹਨਾਂ ਦਾ ਪ੍ਰੈਸ ਨੋਟ ਵੀ ਆਇਆ ਗਿਆ ਕਿ Punjab SC Commission summon Pratap Singh Bajwa on November 10 in the case of disrespect to the image of Bhai Jeevan Singh, Bhai Jaita ji and Shri Guru Tegh Bahadur. ਮਤਲਬ ਇਹਨਾਂ ਨੇ ਦੋਨਾਂ ਦੀਆਂ ਜਿਹੜੀਆਂ ਵਾ ਉਹ ਫੋਟੋਆਂ ਲਾਈਆਂ ਸੀ, ਜਿਹੜੀਆਂ ਕਿ ਇਹ ਨਹੀਂ ਲਾ ਸਕਦੇ ਸੀ। ਇਹਨਾਂ ਨੇ ਗਲਤੀ ਕੀਤੀ। ਉਹਨਾਂ ਨੇ ਨੋਟਿਸ ਵੀ ਕੱਢ ਦਿੱਤਾ ਹੈਗਾ, ਜਿਹਦੇ 'ਚ ਉਹ ਲਿਖਦੇ ਹੈਗੇ ਨੇ ਕਿ ਨੋਟਿਸ ਦੇ ਵਿੱਚ ਪ੍ਰਤਾਪ ਸਿੰਘ Bajwa ਨੂੰ ਚਿੱਠੀ ਕੱਢੀ ਹੈਗੀ ਆ ਕਿ ਉਪਰੋਕਤ ਵਿਸ਼ੇ ਦੇ ਸੰਬੰਧ 'ਚ ਆਪ ਨੂੰ ਲਿਖਿਆ ਜਾਂਦਾ ਕਿ ਤਰਨਤਾਰਨ ਵਿਧਾਨ ਸਭਾ ਉਪ ਚੋਣ ਰੈਲੀ ਦੀ ਦੈਨਿਕ ਭਾਸਕਰ ਅਖਬਾਰ ਵਿੱਚ ਸਿਆਸੀ ਲਾਹੇ ਲਈ ਗੁਰੂ ਸਾਹਿਬ ਦੀ ਤਸਵੀਰ ਵਰਤਣ ਦਾ ਲਿਆ ਨੋਟਿਸ ਦੇ ਸਿਰਲੇਖ ਤਹਿਤ ਪ੍ਰਕਾਸ਼ਿਤ ਖਬਰ ਤੇ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ Bajwa ਦੇ ਫੇਸਬੁੱਕ ਪੇਜ ਦਾ ਵਾਇਰਲ ਸਕਰੀਨ ਸ਼ਾਟ ਸੰਬੰਧੀ ਮਾਨਯੋਗ ਕਮਿਸ਼ਨ ਨੇ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਐਕਟ 2004 ਦੀ ਧਾਰਾ 10 ਤਹਿਤ 2 ਅਤੇ ਐਚ ਸੁਮੋਟੂ ਨੋਟਿਸ ਲੈਂਦੇ ਹੋਏ ਪੜਤਾਲ ਕਰਨ ਦਾ ਫੈਸਲਾ ਕੀਤਾ ਹੈ, ਜਿਸ ਵਿੱਚ ਸਿਆਸੀ ਲਾਹੇ ਤਹਿਤ ਭਾਈ ਜੀਵਨ ਸਿੰਘ ਜੀ, ਭਾਈ ਜੈਤਾ ਜੀ ਅਤੇ ਨੌਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਆਪੱਤੀਜਨਕ ਤਰੀਕੇ ਨਾਲ ਤਸਵੀਰ ਵਰਤਣ ਸੰਬੰਧੀ ਇਹ ਮਸਲਾ ਮਿਤੀ 10/11/2025 ਨੂੰ ਆਪ ਨੂੰ ਕਮਿਸ਼ਨ ਦਫ਼ਤਰ ਵਿਖੇ ਹਾਜ਼ਰ ਹੋਣ ਲਈ ਲਿਖਿਆ ਜਾਂਦਾ। ਇਸ ਖਬਰ ਦੀ ਟੁੱਕ ਦੀ ਕਾਪੀ, ਪ੍ਰੋਗਰਾਮ ਦੌਰਾਨ ਮੁੱਖ ਸਟੇਜ ਅਤੇ ਲੱਗੇ ਹੋਰਡਿੰਗਾਂ ਦੀ ਤਸਵੀਰਾਂ ਅਤੇ ਸ਼੍ਰੀ ਪ੍ਰਤਾਪ ਸਿੰਘ Bajwa ਮੌਜੂਦਾ ਵਿਧਾਇਕ ਦੇ ਫੇਸਬੁੱਕ ਪੇਜ ਦੀਆਂ ਤਸਵੀਰਾਂ ਇਸ ਦੇ ਨਾਲ ਭੇਜ ਕੇ ਆਪ ਨੂੰ ਲਿਖਿਆ ਜਾਂਦਾ ਹੈ ਕਿ ਇਸ ਟੁੱਕ ਆਪਣਾ ਸੰਬੰਧੀ ਜਵਾਬ ਸਪਸ਼ਟੀਕਰਨ ਮਿਤੀ 10/11/2025 ਨੂੰ ਕਮਿਸ਼ਨ ਦੇ ਦਫ਼ਤਰ ਵਿਖੇ ਨਿੱਜੀ ਪੱਧਰ ਤੇ ਜਿਹੜਾ ਪੇਸ਼ ਹੋ ਕੇ ਜਿਹੜਾ ਵਾ ਦਿੱਤਾ ਜਾਵੇ। ਹੁਣ ਇਹ ਜਿਹੜਾ ਨੋਟਿਸ ਜਿਹੜਾ ਵਾ ਉਹ ਕੱਢ ਦਿੱਤਾ ਗਿਆ। ਹੁਣ ਸਵਾਲ ਹੈ ਕਿ ਐਡੇ ਵੱਡੇ ਲੀਡਰ ਜਿਹੜੇ ਨੇ ਉਹ ਕੀ ਕਰ ਰਹੇ ਨੇ? ਹਾਲਾਂਕਿ ਕਿ ਪ੍ਰਤਾਪ ਸਿੰਘ Bajwa ਵਿਰੋਧੀ ਧਿਰ ਨੇਤਾ, ਬੜੇ ਸੀਜ਼ਨਲ ਪੋਲੀਟੀਸ਼ਨ ਆ, ਸ਼ਾਇਦ ਉਹਨਾਂ ਨੇ ਜਿਹੜਾ ਪਿੱਛੇ ਬੋਰਡ ਫਲੈਕਸ ਹੀ ਲੱਗੀ ਆ ਨਗੀਆਂ ਨਾ ਮਾਰੀ ਹੋਵੇ, ਪਰ ਜਿਨ੍ਹਾਂ ਨੇ ਉੱਥੇ ਪਹਿਲਾਂ ਉੱਪਰ ਸੋਨੀਆ ਗਾਂਧੀ, ਰਾਜੀਵ ਗਾਂਧੀ, ਮੱਲਿਕਾਰਜੁਨ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਸਾਰੇ ਟੱਬਰਾਂ ਦੀਆਂ ਤੇ ਹੋਰ Congress ਪਾਰਟੀ ਦੇ ਲੀਡਰ ਲਈਆਂ, ਥੱਲੇ ਨੌਵੇਂ ਪਾਤਸ਼ਾਹ ਦੀ ਤੇ ਭਾਈ ਜੀਵਨ ਸਿੰਘ, ਜਿਹਨਾਂ ਨੂੰ ਭਾਈ ਜੈਤਾ ਵੀ ਕਹਿੰਦੇ, ਉਹਨਾਂ ਦੀ ਵੀ ਲਾਈ ਹੈਗੀ। ਉਹ ਇਹ ਫੋਟੋ ਇਸ ਕਰਕੇ ਲਾਈ ਸੀ।
Congress ਪਾਰਟੀ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਗਲਤੀ ਕੀਤੀ ਵੀ ਮੈਂ ਐਸਸੀ ਭਾਈਚਾਰੇ, ਮਜ਼੍ਹਬੀ ਸਿੱਖ ਭਾਈਚਾਰੇ ਬਾਰੇ ਗਲਤ ਬੋਲਿਆ ਗਿਆ ਬੂਟਾ ਸਿੰਘ ਸਾਹਿਬ ਬਾਰੇ। ਇਸ ਕਰਕੇ ਉਹਨਾਂ ਨੇ ਨਾਲ ਕਹਿੰਦੇ ਚਲੋ ਆਪਾਂ ਇਹ ਸਾਬਤ ਕਰ ਦਈਏ ਵੀ ਦੇਖੋ ਅਸੀਂ ਤਾਂ ਬੜੇ ਧਰਮ ਨਿਰਪੱਖ ਆ, ਅਸੀਂ ਭਾਈ ਜੈਤਾ ਜੀ ਦੀ ਵੀ ਇੱਜ਼ਤ ਕਰਦੇ ਆ, ਤੇ ਨੌਵੇਂ ਪਾਤਸ਼ਾਹ ਦੀ ਫੋਟੋ ਲਾਤੀ। ਨੌਵੇਂ ਪਾਤਸ਼ਾਹ ਦੀ ਫੋਟੋ ਇਸ ਕਰਕੇ ਲਾਤੀ ਕਿ ਜਦੋਂ ਉਹਨਾਂ ਨੂੰ ਔਰੰਗਜ਼ੇਬ ਨੇ ਸ਼ਹੀਦ ਕੀਤਾ ਸੀ ਤੇ ਭਾਈ ਜੈਤਾ ਜੀ ਉਹਨਾਂ ਦਾ ਸੀਸ ਲੈ ਕੇ ਆਏ ਸੀ, ਤੇ ਜਦੋਂ ਸੀਸ ਲੈ ਕੇ ਅਨੰਦਪੁਰ ਸਾਹਿਬ ਪਹੁੰਚੇ ਹੈਗੇ ਤੇ ਦਸਮ ਪਾਤਸ਼ਾਹ ਨੂੰ ਗਲ ਦੇ ਵਿੱਚ ਜੱਫੀ ਪੈਂਦੇ ਕਿਹਾ ਕਿ ਅੱਜ ਤੋਂ ਬਾਅਦ ਤੁਸੀਂ ਰੰਗਰੇਟੇ ਗੁਰੂ ਕੇ ਬੇਟੇ। ਇਹ ਆਪਣੇ ਵੱਲੋਂ ਤੇ ਇਹ ਚਲਾਕੀ ਖੇਡੀ ਇਹਨਾਂ ਨੇ, ਪਰ ਉਹ ਉਲਟਾ ਫਸ ਗਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਨੋਟਿਸ ਲਿਆ। ਇਸ ਕਰਕੇ ਮੈਨੂੰ ਲੱਗਦਾ ਕਿ ਤਰਨ ਤਾਰਨ Congress ਪਾਰਟੀ ਜਿੱਤਣ ਨਹੀਂ ਗਈ, ਹਾਰ ਨਹੀਂ ਗਈ, ਜਿਤਾਉਣ ਗਈ ਹੈ। ਜਿਤਾਉਣ ਕਿਹਨੂੰ ਗਈ ਹੈਗੀ ਹੈ? ਜਿਹੜੀ ਸਰਕਾਰ ਰੋਜ਼ ਹੀ Congress ਪਾਰਟੀ ਦੇ ਲੀਡਰਾਂ ਨੂੰ ਧਮਕੀਆਂ ਦਿੰਦੀ ਆ ਕਿ ਤੁਹਾਡੀਆਂ ਫਾਈਲਾਂ ਪਈਆਂ ਹੈਗੀਆਂ ਨੇ। ਇਵੇਂ ਹੀ ਇਹਨਾਂ ਨੇ ਜਲੰਧਰ ਹਾਰੇ, ਇਵੇਂ ਲੁਧਿਆਣਾ ਹਾਰੇ, ਇਵੇਂ ਡੇਰਾ ਬਾਬਾ ਨਾਨਕ ਹਾਰੇ, ਇਵੇਂ ਹਾਰੇ ਨੇ ਚੱਬੇਵਾਲ, ਇਵੇਂ ਹਾਰੇ ਨੇ ਗਿੱਦੜਬਾਹਾ। ਤੇ ਬਰਨਾਲਾ ਕਿਉਂ ਜਿੱਤ ਗਏ ਹੈਗੇ ਨੇ? ਉਹ aam aadmi party ਦੇ ਬਾਗੀ ਲੀਡਰ ਕਰਕੇ, ਨਹੀਂ ਤੇ ਉਹ ਵੀ ਇਹਨਾਂ ਨੇ aam aadmi party ਨੂੰ ਜਿਤਾ ਦੇਣੀ। ਤੇ ਜੇ ਇਹੋ Congress ਪਾਰਟੀ ਦੇ ਲੱਛਣ ਰਹੇ ਤੇ ਲਾਜ਼ਮੀ ਤੌਰ ਤੇ 2027 ਦੇ ਵਿੱਚ ਫਿਰ ਇਹ ਅੱਜ ਇਹਨਾਂ ਦੀਆਂ ਕਿੰਨੇ 14 ਕਿ 15 ਐਮਐਲਏ, ਉਸ ਤੋਂ ਬਾਅਦ ਇਹ ਵੀ ਘਟ ਜਾਣਗੇ। ਮਤਲਬ Congress ਪਾਰਟੀ ਇਸ ਟਾਈਮ ਹੰਕਾਰ ਦੇ ਵਿੱਚ ਆ, ਇਹ ਆਪਣੇ ਆਪ ਨੂੰ ਸਮਝਦੇ ਅਸੀਂ ਜਿੱਤੇ ਪਏ ਹੈਗੇ ਨੇ। ਇਹਨਾਂ ਨੇ Congress ਪਾਰਟੀ ਦੇ ਲੀਡਰਾਂ ਦੀਆਂ ਗਲਤੀਆਂ ਕਰਕੇ ਸਾਰਾ ਵਰਗ ਇਹਨਾਂ ਨਾਰਾਜ਼ ਕਰ ਲਿਆ ਗਿਆ ਔਰ ਵੱਡੀ ਗਿਣਤੀ ਦੇ ਵਿੱਚ ਪੰਜਾਬ 'ਚ ਐਸਸੀ ਭਾਈਚਾਰਾ ਵੱਸਦਾ ਹੈਗਾ। ਤੁਸੀਂ ਨਾ ਤੇ ਮਜ਼੍ਹਬੀ ਸਿੱਖ ਭਾਈਚਾਰਾ ਸਾਂਭਿਆ, ਨਾ ਤੁਸੀਂ ਵਾਲਮੀਕ ਭਾਈਚਾਰਾ ਸਾਂਭਿਆ, ਉਲਟਾ ਹੁਣ ਜਿਹੜਾ ਬੀਸੀ ਵਰਗ ਦੇ ਵਿੱਚ ਰਾਮਗੜ੍ਹੀਆ ਭਾਈਚਾਰਾ, ਤੁਸੀਂ ਉਹਨਾਂ ਨੂੰ ਵੀ ਨਾਰਾਜ਼ ਕਰ ਲਿਆ ਹੈਗਾ। ਮਤਲਬ ਤੁਹਾਡਾ ਹੰਕਾਰ ਦੇਖੋ, ਸਾਲ ਨੂੰ ਵੋਟਾਂ ਪੈਣੀਆਂ, ਤੁਹਾਡੀ ਸਰਕਾਰ ਬਣਨੀ ਕਿ ਨਹੀਂ, ਤੁਹਾਨੂੰ 60 ਐਮਐਲਏ ਚਾਹੀਦੇ ਹੈਗੇ ਨੇ ਤੇ ਤੁਹਾਡੇ ਕੋਲ ਪੰਜਾਬ 'ਚ ਅਜਿਹੇ ਹਲਕੇ ਨੇ 60 ਜਿੱਥੇ ਤੁਹਾਡੇ ਕੋਲ ਉਮੀਦਵਾਰ ਵੀ ਨਹੀਂ ਹੈਗੇ, ਤੇ ਤੁਸੀਂ ਹੁਣ ਤੋਂ ਹੀ ਟੱਬਰ ਚੁੱਕਣ ਦੀਆਂ ਗੱਲਾਂ ਕਰਦੇ ਹੋ, ਮਾਰਨ ਦੀਆਂ ਗੱਲਾਂ ਕਰਦੇ ਹੋ, ਕਾਲੇ ਕਹਿ ਰਹੇ ਹੋ, ਗੋਰੇ ਕਹਿ ਰਹੇ ਹੋ, ਚਿੱਟੇ ਕਹਿ ਰਹੇ ਹੋ। ਮਤਲਬ ਕੀ ਹੈ ਇਹ? ਇੱਕ ਚੰਗੀ ਪਾਰਟੀ, ਜੇ ਤੁਸੀਂ ਕਹਿੰਦੇ ਕਿ ਸਾਡੀ ਬੜੀ ਚੰਗੀ ਪਾਰਟੀ ਆ, ਅਸੀਂ ਮੁਹੱਬਤ ਵੰਡਦੇ ਫਿਰਦੇ ਨੇ ਰਾਹੁਲ ਗਾਂਧੀ। ਰਾਹੁਲ ਗਾਂਧੀ ਪੂਰੇ ਇੰਡੀਆ 'ਚ ਮੁਹੱਬਤ ਵੰਡ ਰਿਹਾ ਹੈਗਾ ਤੇ ਤੁਸੀਂ ਇੱਥੇ ਨਫ਼ਰਤ ਵੰਡ ਰਹੇ ਹੋ। ਇਸ ਕਰਕੇ ਮੈਨੂੰ ਲੱਗਦਾ ਕਿ Congress ਪਾਰਟੀ ਨੂੰ ਪਤਾ ਲੱਗਾ ਲਾਜ਼ਮੀ ਤੌਰ ਤੇ ਉਹਨਾਂ ਨੂੰ ਲੀਡਰਸ਼ਿਪ ਚੇਂਜ ਕਰਨੀ ਪਏਗੀ। ਜਿਸ ਹਿਸਾਬ ਦੇ ਨਾਲ ਪੰਜਾਬ ਦੇ ਵਿੱਚ ਕਾਂਗਰਸ ਪਾਰਟੀਆਂ ਦੇ ਜਿਹੜੇ ਲੀਡਰਾਂ ਦੀ ਜਿਹੜੀ ਬੋਲਬਾਣੀ ਆ, ਜਿਹੜੀ ਬੋਲਬਾਣੀ ਸਹੀ ਹੋਣੀ ਚਾਹੀਦੀ, ਉਹ Congress ਪਾਰਟੀ ਦੇ ਲੀਡਰਾਂ ਦੇ ਜਿਹੜੇ ਬੋਲ ਨੇ ਉਹ ਵਿਗੜੇ ਹੋਏ ਨੇ। ਇਸ ਕਰਕੇ ਦੇਖਦੇ ਹਾਂ ਕਿ ਹੁਣ ਪ੍ਰਤਾਪ ਸਿੰਘ Bajwa ਸਾਹਿਬ ਹੁਣ SC Commission ਅੱਗੇ ਪੇਸ਼ ਹੁੰਦੇ ਨੇ ਜਾਂ ਉਹਨਾਂ ਨੂੰ ਵੀ ਕਿਹਾ ਜਾਊਗਾ ਕਿ ਬੰਦਾ ਜੇ ਭੇਜਣਾ ਤੇ ਆਪਣਾ ਵਕਾਲਤਨਾਮਾ ਭੇਜੋ ਜਾਂ ਨਿੱਜੀ ਤੌਰ ਤੇ ਆ ਕੇ ਪੇਸ਼ ਹੁੰਦੇ ਨੇ। ਪਰ Congress ਪਾਰਟੀ ਦੇ ਲੀਡਰਾਂ ਨੂੰ ਸਮਝਣਾ ਚਾਹੀਦਾ ਹੈਗਾ, ਜਿਵੇਂ 2022 ਦੇ ਵਿੱਚ ਇਹਨਾਂ ਨੇ ਪੱਕੀ ਪਕਾਈ ਖੀਰ ਇਹਨਾਂ ਕੋਲ ਖੋਹ ਕੇ bhagwant mann ਸਾਹਿਬ ਲੈ ਗਏ ਨਾ। ਹੁਣ ਵੀ Congress ਪਾਰਟੀ ਦਾ ਪੰਜਾਬ ਦੇ ਵਿੱਚ ਐਜ ਸੀ ਜਿਹੜਾ ਇਹਨਾਂ ਨੇ ਖਤਮ ਕਰ ਲਿਆ, ਉਹ ਰਾਜਾ ਅਮਰਿੰਦਰ ਸਿੰਘ ਵੜਿੰਗ ਕਰਕੇ ਖਤਮ ਹੋਇਆ। ਉਹ ਖਤਮ ਹੋਇਆ ਜਿਨ੍ਹਾਂ ਨੇ ਤਰਨਤਾਰਨ ਦੇ ਵਿੱਚ ਚੋਣ ਦੌਰਾਨ ਜਿਹੜੀ ਰੈਲੀ ਸੀ, ਉੱਥੇ ਜਿਨ੍ਹਾਂ ਨੇ ਨੌਵੇਂ ਪਾਤਸ਼ਾਹ ਦੀ ਫੋਟੋ ਲਾਈ ਤੇ ਭਾਈ ਜੈਤਾ ਦੀ ਫੋਟੋ ਲਾ ਕੇ Congress ਪਾਰਟੀ ਨੇ ਬਹੁਤ ਵੱਡੀ ਗਲਤੀ ਕੀਤੀ ਹੈ।